ਨਹੀਂ ਹੈਗਾ ਤੁਹਾਡੇ ਮੂਹਰੇ ਮੱਥਾ ਟੇਕਣਾ ਆਪਣੀਆਂ ਮਾਵਾਂ ਨੇ, ਆਪਣੀਆਂ ਮਾਵਾਂ ਨੇ, ਆਪਣੀਆਂ ਮਾਵਾਂ ਨੇ।
ਮਾਰ ਦੇਣਾ ਗਏ ਨੂੰ, ਮਾਰਨਾ। ਆਂਟੀ, ਤੂੰ ਵੀ ਆ ਜਾ ਇਹਨਾਂ ਦੀ ਭੈਣ।
ਵੀਰੇ, ਮੈਂ ਤੇਜਪ੍ਰੀਤ ਗੱਲ ਕਰ ਰਿਹਾ ਗਾ।
ਹਾਂਜੀ ਬਾਈ।
ਮੈਨੂੰ ਵੀਡੀਓ ਆਈ ਸੀਗੀ ਤੇ ਉਹ ਅੱਤ ਜੱਟ ਸੋਹੀ ਪਤਾ ਨਹੀਂ ਕੀ ਆ, ਉਹ ਜਿਹੜਾ ਇਨਫਲੂਐਂਸਰ ਆ।
ਹਾਂਜੀ ਹਾਂਜੀ।
ਤੇ ਮੈਂ ਉਹਨਾਂ ਨੂੰ ਕਈ ਪੇਜਾਂ ਤੇ ਕਮੈਂਟ ਵੀ ਕੀਤਾ ਸੀ, ਮੈਂ ਕਿਹਾ ਵੀ ਮੈਨੂੰ ਨਾ ਬਾਈਆਂ ਦਾ ਤੁਸੀਂ ਨੰਬਰ ਦਿਓ, ਤਾਂ ਮੇਰਾ ਦੋਸਤ ਆ, ਉਹਨੇ ਤੁਹਾਡਾ ਨੰਬਰ ਦਿੱਤਾ ਅੱਗੇ ਤੋਂ। ਕਹਿੰਦੇ ਆਪਾਂ ਬਾਈ ਪਹਿਲਾਂ ਮੈਨੂੰ ਇਹ ਦੱਸੋ ਬਾਈ, ਮੈਂ ਇਹ ਪਰਮਿਸ਼ਨ ਲੈ ਕੇ ਰਿਕਾਰਡ ਕਰ ਸਕਦਾ ਤੁਹਾਡੀਆਂ ਦੋ ਚਾਰ ਗੱਲਾਂ?
ਹਾਂਜੀ, ਬਾਈ ਨੇ ਲਿਆ ਸੀ।
ਹਾਂਜੀ, ਕੋਈ ਚੱਕਰ ਨਹੀਂ।
ਇੱਕ ਤਾਂ ਬਾਈ ਮੈਨੂੰ ਇਹ ਦੱਸਿਓ ਵੀ ਪੂਰਾ ਮੈਟਰ ਹੋਇਆ ਕੀ ਸੀਗਾ?
ਮੈਟਰ ਜਿਹੜਾ ਵੀਰੇ ਕੱਲ ਦਾ ਸੀ, ਜਿਹੜਾ ਲੜਾਈ ਦਾ ਮੈਟਰ ਸੀਗਾ, ਇਹ ਸੀਗਾ, ਇਹ ਜਿਹੜੀ ਭੈਣ ਹੈ, ਇਹਦੇ ਮੇਰੇ ਜਿਹੜੇ ਜੀਜਾ ਜੀ ਉਹ ਡੈਥ ਹੋਈ ਹੋਈ 4 ਸਾਲ ਪਹਿਲਾਂ ਹਨਾ। ਮੇਰੀ ਸਕੀ ਭੈਣ ਹੈ, ਮੇਰੀ ਵੱਡੀ ਭੈਣ ਹੈ।
ਤੁਹਾਡਾ ਪਿੰਡ ਕਿਹੜਾ?
ਮੇਰਾ ਪਿੰਡ ਗੁੜਥੜੀ ਹੈ ਜੀ, ਜ਼ਿਲ੍ਹਾ ਮਾਨਸਾ। ਹਾਂਜੀ, ਇਹ ਰਾਮਪੁਰ ਛੰਨਾ ਜੀ, ਅਮਰਗੜ੍ਹ। ਤੇ ਉਹਦੇ ਵਿੱਚ ਉਦਣ ਦਾ ਮੈਟਰ ਇਹ ਹੋਇਆ, ਇਹਨਾਂ ਨੇ ਪਹਿਲਾਂ ਵੀ ਇਹ ਧਮਕਾਉਂਦੇ ਡਰਾਉਂਦੇ ਸੀ ਉਹਨਾਂ ਨੂੰ ਜੀ, ਠੀਕ ਹੈ। ਤੇ ਇਹਦੇ ਵਿੱਚ ਕੱਲ ਉਹਨਾਂ ਨੇ ਉਹ ਜਦੋਂ ਹੁਣ ਜ਼ਮੀਨ ਥੋੜੀ ਬਹੁਤ ਹੈਗੀ ਆ ਉਹਨਾਂ ਕੋਲ, ਉਹ ਠੇਕਾ ਦਿੰਦੇ ਨੇ ਇਹ ਹਨਾ ਉਹਨਾਂ ਨੂੰ। ਤੇ ਉਹ ਠੇਕੇ ਦੇ ਵਿੱਚ ਜਦੋਂ ਉਹਨਾਂ ਦੇ ਪੈਸੇ ਦੇਣ ਗਏ ਭੈਣ ਹੋਣਾ ਨੂੰ, ਉਹ ਹਰ ਵਾਰੀ ਏਦਾਂ ਕਰਦੇ ਨੇ, ਇਹ ਥੋੜੇ ਬਹੁਤ ਪੈਸੇ ਘੱਟ ਦਿੰਦੇ ਨੇ। ਉਹ ਭੈਣ ਨੇ ਏਦਾਂ ਕਹਿਤਾ ਇਹਨਾਂ ਨੂੰ ਵੀ ਵੀਰੇ ਵੀ ਤੁਹਾਡਾ 2000 ਰੁਪਇਆ ਘੱਟ ਆ, ਉਹ ਵੀਡੀਓ ਦੇ ਵਿੱਚ ਉਹ ਕਹਿ ਵੀ ਰਹੀ ਆ ਭੈਣ, ਠੀਕ ਹੈ ਜੀ। ਤੇ ਉਹ 2000 ਰੁਪਇਆ ਘੱਟ ਆ, ਤੁਸੀਂ ਹਰ ਵਾਰ ਏਦਾਂ ਕਰਦੇ ਹੋ, ਸਾਨੂੰ ਪੈਸੇ ਦੇ ਦਿਓ ਪ੍ਰੋਪਰ ਪੂਰੇ। ਇਹ ਪਿੱਛੋਂ ਆਏ ਨੇ ਦੂਜੇ ਘਰੋਂ, ਇਹ ਪਹਿਲਾਂ ਉਹਦਾ ਬਾਪੂ ਆਇਆ, ਨਾਲ ਉਹਦੀ ਮੰਮੀ ਆ ਤੇ ਨਾਲ ਇਹ ਆਪ ਆ। ਉਹਨਾਂ ਨੇ ਉਹ ਭੈਣ ਦੇ ਅੰਮ੍ਰਿਤਧਾਰੀ ਭੈਣ ਆ, ਠੀਕ ਆ, ਵਿਧਵਾ ਹੈਗੀ। ਤੇ ਉਹਦੇ ਇਹਨਾਂ ਨੇ ਪਹਿਲਾਂ ਉਹਦੇ ਬਾਪੂ ਨੇ ਥੱਪੜ ਮਾਰਿਆ, ਤੁਸੀਂ ਵੀਡੀਓ ਦੇ ਵਿੱਚ ਪ੍ਰੋਪਰ ਦੇਖ ਸਕਦੇ ਹੋ। ਫਿਰ ਇਹ ਪਿੱਛੋਂ ਦੀ ਆ ਕੇ ਇਹਨੇ ਥੱਪੜ ਮਾਰਿਆ ਤੇ ਉਹਦੇ ਕੇਸ ਖੋਲਿਆ। ਹਾਂਜੀ, ਤੇ ਉਹਦੇ ਵਿੱਚ ਉਹਨਾਂ ਨੂੰ ਕੁੱਟਿਆ ਮਾਰਿਆ। ਬਾਅਦ ਦੇ ਵਿੱਚ ਹੋਰ ਵੀ ਵੀਡੀਓਜ਼ ਹੈਗੀਆਂ ਨੇ, ਜੇ ਲੋੜ ਪਈ ਉਹ ਵੀ ਅਸੀਂ ਪ੍ਰੋਵਾਈਡ ਕਰਾਂਗੇ।
ਇੱਕ ਮੈਨੂੰ ਇਹ ਦੱਸੋ ਵੀ ਹੁਣ ਇਹਨੇ ਨਾ ਲਾਈਵ ਹੋਇਆ ਸੀਗਾ ਇੰਸਟਾਗ੍ਰਾਮ ਤੇ, ਠੀਕ ਹੈ?
ਹਾਂਜੀ।
ਇਹ ਗੱਲ ਨੂੰ ਗਲਤ ਪਾਸੇ ਬਹੁਤ ਲੈ ਕੇ ਗਿਆ।
ਬਹੁਤ ਜ਼ਿਆਦਾ ਘੁਮਾ ਰਿਹਾ ਜੀ।
ਮੇਰੇ ਚਾਚੇ ਦੀ ਕੁੜੀ ਆ, ਉਹ ਗਲਤ ਹੋ ਗਈ, ਮੇਰੇ ਚਾਚੇ ਦਾ ਮੁੰਡਾ ਗਾ, ਉਹ ਇਹ ਬਣ ਗਿਆ, ਵੀ ਉਹਦਾ ਕੋਈ ਮੈਟਰ ਹੈ ਕਿ ਕੋਈ ਛੱਡੀ ਜਾਂਦਾ?
ਮੈਟਰ ਕੋਈ ਮੈਟਰ ਨਹੀਂ ਗਾ ਜੀ, ਉਹ ਸਿਰਫ ਲੋਕਾਂ ਦੀ ਸਿੰਪਥੀ ਲੈਂਦਾ। ਇਹਨੇ ਤੁਸੀਂ ਇੱਕ ਗੱਲ ਦੇਖੋ, ਜੋ ਮੈਟਰ ਤੇ ਗੱਲ ਹੋਈ ਆ ਉਹ ਮੈਟਰ ਤੇ ਇਹਨੇ ਕੋਈ ਗੱਲ ਕੀਤੀ ਨਹੀਂ ਇੰਸਟਾਗ੍ਰਾਮ ਤੇ ਲਾਈਵ ਹੋ ਕੇ, ਕੋਈ ਇਹਨੇ ਇੱਕ ਵਰਡ ਵੀ ਨਹੀਂ ਉਹਦੇ ਬਾਰੇ ਬੋਲਿਆ। ਤੇ ਨਾਲੇ ਜਿਹੜੇ ਕਹਿੰਦਾ ਵੀ ਭਾਣਜੀ ਦੀ ਗੱਲ, ਉਹ 15-16 ਸਾਲ ਦੀ ਕੁੜੀ ਆ ਬਾਈ, ਠੀਕ ਹੈ ਜੀ। ਤੇ ਨਾਲੇ ਉਹ ਇਦਾਂ ਹੁਣ 15-16 ਸਾਲ ਦੇ ਨੂੰ ਕੀ, ਉਹ ਸਕੂਲ ਪੜ੍ਹਦੀ ਆ ਹਜੇ, ਠੀਕ ਆ।
ਤੇ ਉਹ ਜਿਹੜੇ ਉਹ ਮੁੰਡਾ ਗਾ, ਠੀਕ ਆ, ਉਹ ਮੁੰਡਾ ਹਜੇ ਉੱਥੇ ਆਪਣੇ ਮੇਰੇ ਭਾਜੀ ਪਹਿਲਾਂ ਨਾਭੇ ਕਿਸੇ ਕੰਪਨੀ ਦੇ ਵਿੱਚ ਕੰਮ ਕਰਦੇ, ਉਹਨਾਂ ਨੂੰ ਉਹਦੀ ਜਗ੍ਹਾ ਨੌਕਰੀ ਮਿਲੀ ਆ ਤੇ ਉਹ ਨਾਲ ਪੜ੍ਹਦਾ ਤੇ ਨਾਲੇ ਉੱਥੇ ਕੰਮ ਕਰਦਾ, ਕਰਕੇ ਖਾਣ ਵਾਲਾ ਪਰਿਵਾਰ ਹੈ ਜੀ। ਇਹ ਉਹਨਾਂ ਨੂੰ ਇਹ ਤੰਗ ਕਰਦੇ ਨੇ, ਉਹ ਵਿਚਾਰੇ ਕੁਛ ਬੋਲਦੇ। ਮੇਰੀ ਜਿਹੜੀ ਭੈਣ ਆ ਉਹ ਭੋਲੀ ਭਾਲੀ ਆ, ਉਹਨੂੰ ਇੰਨਾ ਦੁਨੀਆਦਾਰੀ ਦਾ ਨਹੀਂ ਪਤਾ ਜੀ, ਠੀਕ ਹੈ, ਉਹ ਸਿਰਫ ਬੱਚੇ ਨੇ ਮੂਹਰੇ। ਹਾਂਜੀ
ਮਤਲਬ ਜਿਹੜੀ ਲੜਾਈ ਆ ਉਹਦਾ ਉਹੀ ਜਿਹੜੇ 2000 ਉਹ ਵਿੱਚ ਬੋਲਦੇ ਵੀ ਸੁਣਾਈ ਦਿੰਦੇ ਆ, ਉਹਦਾ ਕਾਰਨ ਇਹੀ ਆ ਵੀ ਤੁਸੀਂ ਠੇਕਾ ਜਿਹੜਾ ਘੱਟ ਦਿੱਤਾ ਹੈਗਾ।
ਹਾਂਜੀ, ਇਹੀ ਹੈ ਜੀ। ਹਾਂਜੀ, ਤੇ ਨਾਲੇ ਜਿਹੜੇ ਲਾਈਵ ਤੇ ਕਹਿ ਰਹੇ ਆ ਵੀ ਅਸੀਂ ਸਾਡੀ ਭੈਣ ਆ ਉਹਨੂੰ ਰੋਕਦੇ ਆ, ਤੇ ਚਲੋ ਠੀਕ ਆ, ਉਹ ਕੁੜੀ ਨੂੰ ਭੈਣ ਨੂੰ ਕਹਿਣਾ, ਸਾਡੀ ਭਾਣਜੀ ਨੂੰ ਕਹਿਣਾ, ਤੇ ਮੇਰੀ ਭੈਣ ਦੇ ਥੱਪੜ ਮਾਰਨ ਦੇ ਕੀ ਮਤਲਬ ਨੇ? ਤੁਸੀਂ ਆਪ ਹੀ ਲੌਜੀਕ ਬਣਦਾ ਉਹ ਚੀਜ਼ ਦਾ ਕੋਈ ਜੀ। ਇਹ ਅਣਖ ਦੀ ਗੱਲ ਕਰਦਾ, ਇਹ ਏਦਾਂ ਗੱਲ ਕਰਦਾ।
ਹੂੰ
ਹਾਂ, ਜੇ ਤੁਸੀਂ ਕਹੋ ਵੀ ਭਾਈ ਉਹ ਕੁੜੀ ਤੁਹਾਡੇ ਨਾਲ ਉਹ ਬਹਿਸ ਰਹੀ ਆ, ਤੁਸੀਂ ਤੂੰ ਏਦਾਂ ਨਾ ਕਰ, ਏਦਾਂ ਨਾ ਕਰ, ਕੋਈ ਗੱਲ ਏਦਾਂ ਹੋ ਰਹੀ ਆ, ਉਹ ਟੌਪਿਕ ਤੇ ਗੱਲ ਹੋ ਰਹੀ ਆ, ਤਾਂ ਤੁਸੀਂ ਉਹ ਚੀਜ਼ ਤੋਂ ਆਪਾਂ ਸਮਝਦੇ ਹਾਂ ਵੀ ਆਹ ਟੌਪਿਕ ਚੱਲ ਰਿਹਾ, ਉਹਦੇ ਵਿੱਚ ਗੱਲ ਕੁਛ ਹੋਰ ਹੋ ਰਹੀ ਆ, ਇਹ ਸਿੰਪਥੀ ਲੈਣ ਦਾ ਮਾਰਾ ਉਹਦੇ ਉੱਤੇ ਕਹਿ ਰਿਹਾ ਜੀ ਹਾਂ ਅਸੀਂ ਏਦਾਂ, ਅਸੀਂ ਅਣਖਾਂ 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 ਦਾ ਸਾਨੂੰ ਵੀ ਪਤਾ, ਅਸੀਂ 25 ਸਾਲ ਤੋਂ ਵਰਤਦੇ ਹਾਂ ਜੀ, ਕੀ ਕੀ ਹਿਸਾਬ ਕਿਤਾਬ ਇਹਨਾਂ ਦਾ।
ਹੂੰ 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 ਜੀ
ਇਹ ਪਹਿਲਾਂ ਵੀ ਡਰਾਉਂਦੇ ਸੀ, ਏਦਾਂ ਸੀਗਾ ਜੀ, ਸਾਹਮਣੇ ਘਰ ਨੇ ਵੀ ਜਵਾਕ ਨੇ ਕਾਹਦੇ ਪਿੱਛੇ ਹਨਾ, ਕਿਉਂ ਐਵੇਂ ਵੈਰ ਪਾਉਣਾ, ਵੀ ਚਲੋ ਵਿਚਾਰੇ ਰਹਿ ਲੈਣਗੇ ਹਨਾ।
ਜੀ ਜੀ
ਬਟ ਹੁਣ ਸਿਰ ਉੱਤੋਂ ਦੀ ਪਾਣੀ ਕੇਸ ਖੋਲਿਆ, ਥੱਪੜ ਮਾਰਿਆ, ਠੀਕ ਆ, ਉਹ ਤਿੰਨੇ ਜਾਣੇ ਨਾਲ ਲੱਗੇ ਹੋਏ ਨੇ, ਇੱਕ ਉਹ ਵਿਚਾਰੀ ਕੁੜੀ ਨੂੰ ਕੁੱਟ ਰਹੇ ਨੇ, ਠੀਕ ਆ, ਉਹ ਕੋਈ ਚੰਗੀ ਗੱਲ ਨਹੀਂ।
ਹੂੰ
ਉਤੋਂ ਉਹ ਵਿਧਵਾ ਵਿਚਾਰੀ, ਉਹਦੇ ਕੋਈ ਅੱਗੇ ਪਿੱਛੇ ਹੈ ਨਹੀਂ ਕੋਈ। ਹੁਣ ਅਸੀਂ ਬੈਠੇ ਹਾਂ, ਅਸੀਂ ਬਾਹਰ ਬੈਠੇ ਹਾਂ ਜੀ, ਅਸੀਂ ਨਾ ਨਹੀਂ ਜਾ ਸਕਦੇ। ਜਿਹੜੇ ਮੇਰੇ ਉੱਥੇ ਨੇ, ਮੇਰੇ ਮੰਮੀ ਡੈਡੀ ਨੇ ਇਕੱਲੇ, ਮੇਰੀ ਭੈਣ ਹੈ ਜੀ, ਤੇ ਉਹਨਾਂ ਦਾ ਇੱਕ 17-18 ਸਾਲ ਦਾ ਮੁੰਡਾ ਹੈ ਜੀ, ਤੇ ਇੱਕ ਕੁੜੀ ਆ 15-16 ਸਾਲ ਦੀ, ਉਹ ਤਿੰਨੇ ਜਾਣੇ ਨੇ ਜੀ।
ਹੂੰ ਹੂੰ
ਇਹ ਜਿਹੜੇ ਇਹ ਨੇ ਜੀ, ਇਹ ਉਹਦੇ ਜੇਠ ਆ, ਇਹ ਜੇਠ ਦਾ ਮੁੰਡਾ ਲੱਗਦਾ, ਠੀਕ ਹੈ ਜੀ।
ਤਰੀਕੀ ਹੂੰ ਹੂੰ
ਜਿਹੜੀ ਭੈਣ ਆ ਸਾਡੀ, ਜਿਹੜਾ ਸਾਡੇ ਭਾਜੀ ਸੀ ਉਹਦਾ ਭਾਈ ਆ ਇਹ ਵੱਡਾ, ਇਹ ਭਾਈ ਦਾ ਮੁੰਡਾ ਇਹ, ਹਾਂਜੀ, ਇਹ ਦੋਨੇ ਨੇ, ਹਾਂਜੀ।
ਹੂੰ ਹੂੰ
ਤੇ ਉਤੋਂ ਇਹ ਚੀਜ਼ ਇਹ ਕਹਿ ਰਹੇ ਨੇ, ਹੁਣ ਮੈਨੂੰ ਫੋਨ ਕਰਕੇ ਧਮਕਾ ਰਿਹਾ, ਤੇ ਉਹ ਬੱਚੇ ਨੂੰ, ਜਵਾਕ ਨੂੰ, ਮੈਨੂੰ ਉਹਨੇ ਵੀਡੀਓ ਭੇਜੀਆਂ ਨੇ, ਉਹਨੂੰ ਗੰਦੀਆਂ ਗੰਦੀਆਂ ਗਾਲਾਂ ਕੱਢ ਰਿਹਾ, ਕਹਿੰਦਾ ਤੇਰੀ ਮਾਂ ਦੀ, ਤੇਰੀ ਭੈਣ ਦੀ ਤੈਨੂੰ ਮੈਂ ਦੇਖੂੰ, ਮੈਨੂੰ ਕਹਿ ਰਿਹਾ ਕੋਈ ਨਾ ਤੁਸੀਂ ਕੀ ਕਰ ਲਓਗੇ, ਕਿੱਦਾਂ ਕਰ ਲਓਗੇ, ਠੀਕ ਆ, ਫੋਨ ਕਰ ਰਿਹਾ ਏਦਾਂ। ਉਤੋਂ ਮੇਰੀ ਵੀਡੀਓ ਨੇ ਇੰਸਟਾਗ੍ਰਾਮ ਤੇ ਪਾਈ ਆ, ਮੇਰੀ ਫੋਟੋ ਡੀਪੀ ਉੱਤੋਂ ਕੱਟ ਕੇ ਕਹਿੰਦਾ ਇਹ ਮੇਰੇ ਬਾਰੇ ਵੀ ਸਭ ਗਲਤ ਸ਼ਬਦਾਵਲੀ, ਕਹਿੰਦਾ ਇਹ ਗੇ ਆ, ਇਹ ਆਸਟ੍ਰੇਲੀਆ ਦੇ ਵਿੱਚ ਬੈਠਾ, ਇਹ ਮੈਲਬਰਨ ਬੈਠਾ, ਇਹ ਤੂੰ ਜਿਹੜੀ ਮੁੱਦੇ ਦੀ ਗੱਲ ਆ ਨਾ, ਬੰਦਾ ਮੁੱਦੇ ਤੇ ਗੱਲ ਕਰੇ, ਇਹ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੁੰਦਾ।
ਹੂੰ
ਇਹ ਜਿਹੜੀ ਹੁਣ ਤੁਸੀਂ ਗੱਲ ਕੀਤੀ ਆ ਜਾਂ ਅਸੀਂ ਪੁੱਛਿਆ, ਤੁਸੀਂ ਇਹਦੇ ਨਾਲ ਸਹਿਮਤ ਹੋ? ਅਸੀਂ ਤੁਹਾਡੀ ਪਰਮਿਸ਼ਨ ਨਾਲ ਇਹ ਅਪਲੋਡ ਕਰ ਸਕਦੇ ਹਾਂ?
ਹਾਂਜੀ, ਮੈਂ ਬਿਲਕੁਲ ਸਹਿਮਤ ਹਾਂ, ਅਪਲੋਡ ਕਰ ਸਕਦੇ ਜਿੱਥੇ ਤੁਸੀਂ। ਜੇ ਕੱਲ੍ਹ ਨੂੰ ਬੱਚਿਆਂ ਨੂੰ ਇੱਕ ਤਾਂ ਇਨਸਾਫ ਚਾਹੀਦਾ ਜੀ, ਨਾਲੇ ਮੇਰੀ ਭੈਣ ਨੂੰ ਇਨਸਾਫ ਚਾਹੀਦਾ। ਇਹ ਪਹਿਲਾਂ ਵੀ ਇਹਨਾਂ ਨੇ ਗਾਲਾਂ ਗੰਦੀਆਂ ਕੱਢਦੇ ਨੇ, ਇਹਦਾ ਬਾਪੂ ਇਹ, ਠੀਕ ਹੈ ਜੀ, ਤੰਗ ਪਰੇਸ਼ਾਨ ਕਰਦੇ ਨੇ, ਠੀਕ ਹੈ।
ਹੂੰ ਹੂੰ ਹੂੰ
ਤੇ ਦੂਜੀ ਗੱਲ ਇਹ ਹੈ ਜੀ, ਸਾਡਾ ਪ੍ਰਸ਼ਾਸਨ ਫੁੱਲ ਫੁੱਲ ਸਾਥ ਦੇਵੇ, ਤੁਸੀਂ ਵੀ ਜਿਹੜਾ ਮੀਡੀਆ ਤੁਹਾਡਾ ਜੀ ਅੱਗੇ ਗੱਲ ਉਹਨੂੰ ਪਹੁੰਚਾਵੇ ਉਹਨਾਂ ਤੱਕ, ਜੋ ਸਾਡਾ ਵੱਧ ਤੋਂ ਵੱਧ ਸਾਥ ਦੇਵੇ ਤੇ ਇਨਸਾਫ ਦਿਵਾਵੇ ਜੀ।
ਜੀ
ਤੁਸੀਂ ਲਾਈਵ ਦੇ ਵਿੱਚ ਵੀ ਜਿਹੜਾ ਅੱਜ ਲਾਈਵ ਆਇਆ, ਉਹਦੇ ਵਿੱਚ ਰੋ ਕੇ ਦੇਖ ਕੇ ਥੋੜਾ ਉਹ ਇਮੋਸ਼ਨਲ ਦਿਖਾ ਰਿਹਾ ਵੀ ਏਦਾਂ ਜੀ ਅਣਖ ਜੀ, ਏਦਾਂ ਅਸੀਂ ਕੁੜੀ ਨੂੰ ਅਸੀਂ ਮਾਰ ਵੀ ਦਵਾਂਗੇ ਜੀ, ਏਦਾਂ ਦੀ ਗੱਲ ਹੋਈ।
ਹੂੰ ਹੂੰ
ਵੀ ਜੇ ਉਹ ਉਦਾਂ ਦੀ ਗੱਲ ਹੋ, ਤੂੰ ਉਹ ਗੱਲ ਤੇ ਟੌਪਿਕ ਤੇ ਗੱਲ ਕਰੀ ਨਾ ਜਦੋਂ ਉਹ ਗੱਲ ਆਊਗੀ। ਤੂੰ ਜਿਹੜੀ ਗੱਲ ਹੈ ਤੂੰ ਕੁੱਟਣ ਦੀ ਮਾਰਦੀ, ਤੂੰ ਕਾਹਦੇ ਪਿੱਛੇ ਮਾਰਿਆ ਉਹ ਦੱਸ ਵੀ ਅਸੀਂ 2000 ਪਿੱਛੇ ਮਾਰਿਆ। ਤੂੰ ਆਪਦਾ ਉਹ ਦੱਸ ਨਾ ਪੂਰਾ ਪ੍ਰੋਪਰ ਵੀ ਹਾਂ 2000 ਪਿੱਛੇ ਤੁਹਾਡੀ ਉਦੋਂ ਅਣਖ ਕਿੱਧਰ ਜਾਂਦੀ ਹੈ ਜਦੋਂ 2000 ਦੀ ਗੱਲ ਆਉਂਦੀ ਹੈ? 2000 ਕੀ ਗੱਲ ਆ ਬਈ? ਲੱਗਦਾ ਇਹ ਡੇਢ ਕੁ ਕਿੱਲੇ ਦਾ ਮਸਲਾ, ਕਿੱਲੇ ਡੇਢ ਕਿੱਲੇ ਦਾ ਹੀ ਆ, ਜ਼ਿਆਦਾ ਨਹੀਂ ਹੈਗਾ ਮਸਲਾ ਵੀ ਕਿ ਠੇਕੇ ਦਾ ਕੋਈ 1000 ਰੁਪਏ ਘੱਟ ਸੀ ਦਾ ਸਿਰਫ ਉਹ ਚੀਜ਼ ਦਾ ਮੈਟਰ ਸੀ। ਤੇ ਨਾਲੇ ਇੱਕ ਗੱਲ ਹੋਰ ਹੈ ਜੀ, ਉਹ ਫੋਨ ਕਰਕੇ ਡਰਾ ਧਮਕਾ ਰਿਹਾ ਅੱਗੇ ਦੇ, ਜੇ ਕੋਈ ਵੀ ਕੁਝ ਵੀ ਹੁੰਦਾ ਜੀ ਉਹ ਰਿਸਪੌਂਸੀਬਲ ਆ ਸਾਰੀ ਮੈਟਰ ਦਾ।
ਤੁਹਾਡੀ ਇਹ ਗੱਲ ਅਸੀਂ ਪ੍ਰਸ਼ਾਸਨ ਤੱਕ ਵੀ ਪਹੁੰਚਾਵਾਂਗੇ, ਤੁਹਾਡੇ ਨਾਲ ਇਹ ਵਾਅਦਾ ਕਰਦੇ ਹਾਂ। ਤੁਸੀਂ ਜੇ ਕੋਈ ਤੁਹਾਡੇ ਕੋਲੇ ਉਹਦਾ ਕੋਈ ਫੋਨ ਵਗੈਰਾ ਕੋਈ ਧਮਕੀਆਂ ਭਰਿਆ ਹੈਗਾ, ਉਹ ਵੀ ਤੁਸੀਂ ਸਾਨੂੰ ਦੇਵੋ, ਉਹ ਵੀ ਚਲਾਵਾਂਗੇ।
ਮੈਂ ਤੁਹਾਨੂੰ ਹੁਣੀ ਪ੍ਰੋਵਾਈਡ ਕਰ ਦਿੰਦਾ ਜੀ, ਮੈਂ ਤੁਹਾਨੂੰ ਹੁਣੀ ਭੇਜਦਾ ਜੀ। ਠੀਕ ਹੈ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸੱਚ ਦੇ ਨਾਲ ਖੜਨ ਦੇ ਲਈ।